ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਸੁਣਾਓ, ਸਾਰੇ ਠੀਕ ਠਾਕ ਮੇਰੇ ਵੀਰ? ਤੇ ਆਪਾਂ ਜਿਹੜੀ ਗਾਂ ਸਾਹਮਣੇ ਕੈਮਰੇ ਦੇ, ਇਹ ਵੀ ਅੱਜ ਚੈੱਕ ਪਾਸ ਕੀਤੀ ਹੈ 2 ਕੁ ਮਹੀਨਿਆਂ ਦੀ। ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਕਾਫੀ ਟਾਈਮ ਦੀ ਰਿਪੀਟਰ ਚੱਲਦੀ ਆਉਣ ਡਈ, ਇਹ ਵੀ 2 ਸਾਲ ਦੇ ਕਰੀਬ ਰਿਪੀਟਰ ਸੀ ਤੇ ਹੁਣ ਹੀ ਚੈੱਕ ਕੀਤੀ ਹੈ, ਅਜੇ ਥੋੜ੍ਹੀ ਦੇਰ ਹੀ ਹੋਈ ਆ ਤੇ ਸੱਚੇ ਪਾਤਸ਼ਾਹ ਦੀ ਮਿਹਰ ਹੋ ਗਈ ਆ। ਦੁੱਧ ਥੋੜ੍ਹਾ ਦਿੰਦੀ ਸੀ ਇਹ ਵੀ, ਤੇ ਇਹਦੀ ਵੀ ਇੱਕ ਹਿਸਾਬ ਲਾ ਲਓ ਜਾਨ ਹੀ ਬਚਣ ਵਾਲੀ ਗੱਲ ਹੋਈ ਆ ਤੇ ਜਾਨ ਆਪਾਂ ਬਚਾਈ ਇਹਦੀ, ਹਾਂ। ਤੇ ਅੱਜ ਇਹ ਗੱਭਣ ਕਰ ਦਿੱਤੀ ਗਈ ਆ। ਬਾਕੀ ਭਾਜੀ ਹੋਣੀ ਵੀ ਥੋੜ੍ਹੀ ਬਹੁਤੀ ਗੱਲ ਤੁਹਾਨੂੰ ਦੱਸ ਦੇਣਗੇ ਇਹਦੇ ਬਾਰੇ ਕਿ ਕਿੰਨਾ ਟਾਈਮ ਟੂਮ ਹੋ ਗਿਆ ਤੇ ਕਿੰਨੀ ਮਿਹਨਤ ਆਪਾਂ ਕੀਤੀ ਇਹਦੇ ਤੇ। ਤੇ ਅੱਜ ਆਪਾਂ ਚੈੱਕ ਪਾਸ ਕੀਤੀ ਆ। ਜ਼ਿਲ੍ਹਾ ਆਪਣਾ ਗੁਰਦਾਸਪੁਰ, ਪਿੰਡ ਢਿੱਲਵਾਂ, ਜਿਹਦੇ ਵਿੱਚ ਇੱਥੇ ਗਾਂ ਵਾ ਆਪਣੀ ਤੇ ਬਾਹਰ ਛੰਭ ਦੇ ਵਿੱਚ ਹੀ ਆ ਡੇਰਾ ਇਹ। ਤੇ ਬਾਕੀ ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹਾਂਜੀ ਭਾਜੀ, ਕਿੰਨਾ ਟਾਈਮ ਹੋ ਗਿਆ ਇਹਨੂੰ ਗਾਂ ਨੂੰ?
ਇਹਨੂੰ 2 ਸਾਲ ਤੋਂ ਤਕਰੀਬਨ ਵੱਧ ਹੀ ਹੋ ਗਿਆ।
ਵੱਧ ਹੀ ਹੋ ਗਿਆ।
ਹਾਂਜੀ।
ਕਾਫੀ ਸਮੇਂ ਦੀ ਰਿਪੀਟਰ ਸੀ ਤੇ ਕਾਫੀ ਇਹਨੇ ਖਰਾਬ ਕੀਤਾ ਹਨਾ। ਤੇ ਕਾਫੀ ਇਹਨੇ ਹਨਾ, ਮਤਲਬ ਟਾਈਮ ਕਾਫੀ ਹੋ ਗਿਆ ਵਾ।
ਹਾਂਜੀ, ਹਾਂਜੀ, ਕਾਫੀ ਵਾਰ ਬਣਾਇਆ ਇਹਨੂੰ, ਚਲੋ ਨਹੀਂ ਬਣੀ, ਮੁੜ ਕੇ ਤੁਹਾਡੇ ਨਾਲ ਰਾਬਤਾ ਕੀ, ਮਤਲਬ ਤੁਸੀਂ ਸਾਡੇ ਪਿੰਡ ਦੇ ਹੀ ਹੋ।
ਚਲੋ ਪਿੰਡ ਦੇ ਹੀ ਹਨਾ, ਆਪਣਾ ਕਨੈਕਟ ਹੋਇਆ ਜੋ ਜਿੱਦਾਂ ਵੀ ਆ।
ਹਾਂਜੀ, ਹਾਂਜੀ।
ਦਵਾਈ ਭਰੀ, ਟੀਕੇ ਬੜੇ ਕੀਤੇ, ਅੱਜ ਉਹਦੀ ਮਿਹਰ ਨਾਲ ਇਹ ਗੱਭਣ ਹੋ ਗਈ ਆ।
ਦਵਾਈ ਆ। ਹਾਂਜੀ, ਹਾਂਜੀ, 2 ਮਹੀਨੇ ਬਾਅਦ ਚੈੱਕ ਕੀਤੀ ਆ।
ਚੈੱਕ ਕੀਤੀ ਤੇ ਮਿਹਨਤ ਕਿੰਨੀ?
ਦੀ ਕਿਰਪਾ ਹੋ ਗਈ ਆ।
ਦੱਸ ਦਿਓ ਮੈਨੂੰ, ਮਿਹਨਤ ਕਿੰਨੀ ਕੀਤੀ ਆਪਾਂ ਇਹਦੇ ਤੇ?
ਮਿਹਨਤ ਬਹੁਤ ਕੀਤੀ ਆ ਢਿੱਲੋਂ ਵੀਰ ਨੇ।
ਵੇਖੋ ਹੌਸਲਾ।
ਭਰਾ ਹੀ ਛੋਟਾ ਸਾਡਾ ਇਹ।
ਇਹ ਛੋਟੇ ਭਰਾ ਵਾ ਇਹਨਾਂ ਦੇ, ਬਾਕੀ ਇਹ ਵਾ ਕਿ ਹੌਸਲਾ ਨਹੀਂ ਹਾਰਿਆ, ਇਹਨਾਂ ਨੇ ਨਹੀਂ ਹਾਰਿਆ ਹਨਾ, ਇਹਨਾਂ ਦੀ ਗਾਂ ਹੀ। ਤੇ ਆਪਾਂ ਵੀ ਬੜੀ ਮਿਹਨਤ ਕੀਤੀ ਹੈ ਇਹ ਚੀਜ਼ ਦੀ ਤੇ ਜ਼ੋਰ ਜ਼ਾਰ ਕਾਫੀ ਲਾਇਆ ਇਹਦੇ ਤੇ ਹਨਾ, ਕਾਫੀ ਮਤਲਬ 2 ਸਾਲ ਵੀ ਬੜਾ ਅਣਗਿਣਤ ਵਾਰੀ ਭਾਜੀ ਬਣੀ ਆ।
ਹਾਂਜੀ, ਅਣਗਿਣਤ ਵਾਰੀ ਕੇ।
ਗਿਣਤੀ ਕੋਈ ਨਹੀਂ ਹਨਾ।
ਟੀਕੇ ਕਰਾਏ, ਕਿੰਨੇ ਕੁ ਬਾਹਰ ਵੱਛੇ ਬੁੱਛੇ ਕੋਈ ਚਲੋ ਖੜਦੇ ਰਹੇ।
ਤੇ ਹਾਂ, ਬਾਕੀ ਦੱਸਿਓ ਥੋੜ੍ਹੀ ਬਹੁਤੀ ਗੱਲਬਾਤ।
ਆਣ ਕੇ ਤੇ ਹੋ ਗਈ, ਗੁਰੂ ਰਾਮਦਾਸ ਦੀ ਕਿਰਪਾ ਹੋ ਗਈ ਆ।
ਸੱਚੇ ਪਾਤਸ਼ਾਹ ਦੀ ਮਿਹਰ ਹੋ ਗਈ ਆ ਉਹਦੀ ਹਨਾ।
ਕੁਝ ਤੁਹਾਡੀ, ਕੋਈ ਗੁਰੂ ਰਾਮਦਾਸ।
ਚਲੋ ਸਾਡੇ ਨਾਲ ਵੀ ਉਹ ਹੀ ਆ, ਉਹੀ ਕਰਵਾਉਂਦਾ ਸਾਡੇ ਤੋਂ ਵੀ ਹਨਾ।
ਹਾਂਜੀ, ਹਾਂਜੀ।
ਤੇ ਬਾਕੀ ਯਕੀਨ ਹੀ, ਵਿਸ਼ਵਾਸ ਹੀ ਵੀਰ ਤੇ ਆਪਣੇ ਤੇ।
ਵਿਸ਼ਵਾਸ ਹੀ ਕਿ ਪੂਰਾ ਵਿਸ਼ਵਾਸ ਹੀ ਤੁਹਾਡੇ ਤੇ ਵੀ ਕਿ।
ਤੇ ਬਾਕੀ ਕੰਮ ਕਾਰ ਕਿਵੇਂ ਲੱਗਦਾ?
ਬਹੁਤ ਵਧੀਆ ਕੰਮ ਆ, ਤੁਹਾਡੀ ਕਿਰਪਾ ਭਰਾ ਤੁਹਾਡੀ ਵੀ।
ਤੇ ਆਓ ਚੱਲੀਏ, ਇਹਦੇ ਰਿਪੀਟਰ ਦੀ ਗੱਲਬਾਤ ਆਪਾਂ ਕੀਤੀ ਸੀ।
ਹਾਂਜੀ, ਹਾਂਜੀ।
ਉਧਰ ਆਪਣੀ ਇੱਕ ਗਾਂ ਬਿਮਾਰ ਹੀ ਸੀ ਹਨਾ, ਹਾਂਜੀ। ਉਹਦੀ ਆਪਾਂ ਕਿਵੇਂ ਜਾਨ ਬਚਾਈ, ਉਹ ਵੀ ਦੱਸਣਾ।
ਹਾਂਜੀ, ਹਾਂਜੀ, ਹਾਂਜੀ।
ਕਿੰਨਾ ਜ਼ੋਰ ਆਪਾਂ ਉਹਦੇ ਤੇ ਲਾਇਆ ਹਨਾ। ਆਪਾਂ ਜਾਂਦੇ ਆ, ਇਹਦੇ ਰਿਪੀਟਰ ਦੀ ਗੱਲਬਾਤ ਹੀ ਆਪਣੀ, ਤੇ ਬਿਮਾਰ ਗਾਂ ਇੱਕ, ਉਹਦੀ ਵੀ ਜਾਨ ਆਪਾਂ ਮਸਾਂ ਹੀ ਬਚਾਈ ਆ ਤੇ ਟਰੀਟਮੈਂਟ ਕਰਕੇ, ਤੇ ਬਾਕੀ ਉਹ ਵੀ ਤੁਹਾਨੂੰ ਦਿਖਾਲ ਦਿੰਨੇ ਆ। ਤੇ ਅੱਜ ਦੇ ਟਾਈਮ 'ਚ ਉਹ ਗਾਂ ਓਕੇ ਆ ਬਿਲਕੁਲ ਆਪਣਾ।
ਪੱਠੇ ਵਗੈਰਾ ਖਾਂਦੀ ਆ, ਸਾਰਾ ਕੁਝ ਓਕੇ ਆ। ਤੇ ਇੱਕ ਖੁਸ਼ੀ ਵਾਲੀ ਗੱਲ ਇਹ ਵੀ ਸੀ ਕਿ 4-5 ਮਹੀਨਿਆਂ ਦੀ ਗੱਭਣ ਆ ਉਹ ਵੀ ਗਾਂ, ਇੰਨੀ ਬਿਮਾਰ ਹੋਣ ਦੇ ਬਾਵਜੂਦ, ਇੰਨੀ ਮੈਡੀਸਨ ਲੱਗਣ ਦੇ ਬਾਵਜੂਦ ਵੀ ਉਹ ਗਾਂ ਦੀ ਅੱਜ ਜਾਨ ਬਚ ਗਈ ਆ ਤੇ ਬੱਚਾ ਵੀ ਬਚ ਗਿਆ ਵਾ। ਤੇ ਭਾਜੀ ਦੱਸਿਓ ਇਹਦੇ ਬਾਰੇ ਵੀ ਮਾੜਾ ਜਿਹਾ, ਕਿੰਨੀ ਬਿਮਾਰ ਰਹੀ ਆ ਗਾਂ ਤੇ ਕਿੱਦਾਂ ਆਪਾਂ ਚੜ੍ਹ ਕੇ ਰਹੇ ਆਂ ਤੇ ਕਿੱਦਾਂ ਇਹਦੀ ਜਾਨ ਬਚਾਈ ਆ, ਦੱਸ ਦਿਓ ਮਾੜਾ ਜਿਹਾ।
ਹਾਂਜੀ, ਇੱਕ ਆਹ ਜੇ ਗਾਂ।
ਹਾਂ, ਹਾਂ।
ਇਹ ਮਤਲਬ ਕਿ ਦੁੱਧ ਦਿੰਦੀ 14-15 ਲੀਟਰ।
ਹਾਂ, 14-15 ਲੀਟਰ।
ਇਹਨੂੰ ਇਨਫੈਕਸ਼ਨ ਹੋ ਗਈ ਹਵਾਨੇ ਨੂੰ।
ਮਸਟਾਈਟਸ ਆ ਗਈ ਇਹਨੂੰ।
ਹਾਂਜੀ, ਹਾਂਜੀ, ਤੇ ਉਹ ਕਾਫੀ ਇਲਾਜ ਕੀਤਾ ਇਹਦਾ। ਚਲੋ ਇਹ ਢਿੱਲੋਂ ਵੀਰ ਨੇ ਕੀਤਾ ਇਲਾਜ ਇਹਦਾ, ਪਰ ਇਹ ਹੈ ਕਿ ਚਲੋ ਅਸੀਂ ਤੇ ਉਦੋਂ 2 ਮਹੀਨੇ ਹੋਏ ਸੀ, ਮਤਲਬ ਮਹੀਨਾ ਕੁ ਸੀ ਬਣੀ ਨੂੰ।
ਬਣੀ ਕਿ ਕਿੱਥੋਂ ਇਹ ਗੱਭਣ ਹੋਣੀ ਆ, ਕਿੱਥੋਂ ਇਹ ਨਿਕਲਣੀ ਆ, ਇੰਨਾ ਟ੍ਰੀਟਮੈਂਟ ਇਹਦਾ ਹੋਇਆ।
ਅਸੀਂ ਤਾਂ ਲਾਤੀ ਵੀ ਮਤਲਬ
ਇਹਦੇ ਨਾਲ ਦੀਆਂ ਜਿਹੜੀਆਂ ਦੋ ਤਿੰਨ ਗਾਵਾਂ ਲਾਗੇ ਲਾਗੇ ਸੀ, ਉਹਨਾਂ ਦੀ ਤੇ ਇੰਨਾ ਭੈੜੀ ਹਾਲਾਤ ਹੋਈ, ਇੰਨੀ ਇਨਫੈਕਸ਼ਨ ਭੈੜੀ ਕਿ ਉਹਨਾਂ ਦੀ ਜਾਨ ਤੱਕ ਵੀ ਚਲ ਗਈ ਸੀ, ਕਿਉਂਕਿ ਉਹਨਾਂ ਦਾ ਮੈਂ ਟ੍ਰੀਟਮੈਂਟ ਨਹੀਂ ਸੀ ਕੀਤਾ। ਬਾਕੀ ਜਿਹਦਾ ਮੈਂ ਟ੍ਰੀਟਮੈਂਟ ਕੀਤਾ, ਉਹਨੂੰ ਕੈਮਰੇ ਅੱਗੇ ਲਿਆਂਦਾ ਵਾ। 4-5 ਮਹੀਨਿਆਂ ਦੀ ਗੱਭਣ ਵੀ ਜਾ ਰਹੀ ਆ ਹੁਣ ਇਹ, ਸੱਚੇ ਪਾਤਸ਼ਾਹ ਦੀ ਮਿਹਰ।
ਛੇਵਾਂ ਮਹੀਨਾ ਲੱਗ ਗਿਆ।
ਛੇਵਾਂ ਮਹੀਨਾ ਲੱਗ ਗਿਆ, ਕਿਉਂਕਿ ਇੰਨੀ ਮੈਡੀਸਨ, ਭਾਜੀ ਕਿੰਨੀ ਦਵਾਈ ਲੱਗ ਗਈ ਇਹਦੇ ਤੇ, ਇਹ ਵੀ ਦੱਸ ਦਿਓ।
ਮੈਂ ਘੱਟੋ ਘੱਟ ਕੋਈ 16-17 ਹਜ਼ਾਰ ਰੁਪਏ ਖਰਚਾ ਲੱਗ ਗਿਆ ਨਾ ਮੇਰਾ।
ਪਰ ਅੱਜ ਗਾਂ ਦੀ ਜਾਨ ਬਚ ਗਈ ਆ। ਤੇ ਜੇ ਤੁਸੀਂ ਇੰਨੀ ਹਿੰਮਤ, ਇੰਨੀ ਖੇਚਲ ਕੀਤੀ ਆ, ਸੱਚੇ ਪਾਤਸ਼ਾਹ ਨੇ ਉਹਦੀ ਮਿਹਨਤ, ਤੁਹਾਡੀ ਮਿਹਨਤ ਦਾ ਜਿਹੜਾ ਤੁਸੀਂ ਇੰਨਾ ਕੀਤਾ, ਉਹਦਾ ਵੀ ਮੁੱਲ ਅੱਜ ਤੁਹਾਡੇ ਸਾਹਮਣੇ ਆ, ਮੁੱਲ ਮੁੜ ਗਿਆ, ਇਹਦੀ ਜਾਨ ਬਚ ਗਈ ਆ, ਬੱਚਾ ਵੀ ਬਚ ਗਿਆ। ਜੇ ਆਪਾਂ ਇੰਨੇ ਪੈਸੇ ਲਾਏ ਆ ਤੇ ਅੱਜ ਹੁਣ
ਨਹੀਂ, ਅਸੀਂ ਤੇ ਢਿੱਲੋਂ ਸਾਹਿਬ ਦਾ ਧੰਨਵਾਦ ਹੀ ਕਰਦੇ ਆਂ। ਹਾਂਜੀ। ਜਿੱਦਾਂ ਮਰਜ਼ੀ ਲਾ ਲਓ, ਇਹਨਾਂ ਦਾ ਧੰਨਵਾਦ ਹੀ ਹੈ ਕਿ ਇਹਨਾਂ ਜਾਨ ਬਚਾਤੀ ਗਾਈਂ ਦੀ। ਚਲੋ ਇਹ ਕਿ ਗਾਈਂ ਵੀ ਰਿਪੀਟਰ ਆ, 6 ਮਹੀਨੇ ਹੋ ਗਏ ਇਹਨੂੰ, ਛੇਵਾਂ ਮਹੀਨਾ ਲੱਗ ਗਿਆ ਇਹਨੂੰ।
ਛੇਵਾਂ ਮਹੀਨਾ ਹੈ।
ਹਾਂਜੀ, ਇਹਦੀ ਵੀ ਜਾਨ ਬਚ ਗਈ ਆ ਤੇ ਉਹ ਦੂਜੀ ਵੀ ਗਾਈਂ ਤਿਆਰ ਹੋ ਗਈ ਆ।
ਬਾਕੀ ਉਹ ਵੀ ਤਿਆਰ ਹੋ ਗਈ, ਉਹ ਵੀ ਭਾਜੀ ਟਾਈਮ ਬੜਾ ਸੀ ਉਹ ਵੀ।
ਉਹਨੂੰ ਤਾਂ 2 ਸਾਲ ਤੋਂ ਵੱਧ ਹੋ ਗਏ, ਪਲੱਸ ਹੀ ਹੋ ਗਿਆ ਤੇ।
ਪਲੱਸ 2 ਸਾਲ ਤੋਂ ਉੱਪਰ ਚਲ ਗਈ ਤੇ ਕਾਫੀ ਗਿਣਤੀ ਉਹਦੀ ਵੀ ਕੋਈ ਨਹੀਂ ਹੈ ਕਿ ਕਿੰਨੀ ਵਾਰੀ ਹੈ ਨਾ ਦਵਾਈ ਦਵੂਈ ਭਰੀ, ਚਲੋ।
ਬੜੀ ਵਾਰੀ।
ਉਹਦੀ ਆਪਣਾ ਮਿਹਰ ਨਾਲ ਅੱਜ ਆਪਾਂ ਉਹ ਵੀ ਗੱਭਣ ਕਰਤੀ ਤੇ ਇਹਦੀ ਗਾਂ ਦੀ ਵੀ ਜਾਨ ਬਚਾਈ ਆ, ਇਹਨੂੰ ਵੀ ਕੈਮਰੇ ਦੇ ਵਿੱਚ ਤਾਂ ਹੀ ਲਿਆਂਦਾ। ਬਾਕੀ ਕੰਮਕਾਰ ਜਾਂਦੇ ਜਾਂਦੇ ਭਾਜੀ ਦੱਸ ਦਿਓ ਕਿ ਕਿਵੇਂ ਆ ਵੀਰ ਦਾ?
ਪੂਰੀ ਕਿਰਪਾ ਵੀਰ ਦੀ, ਚੜ੍ਹਾਈ ਆ ਹਲੇ, ਕੋਈ ਗੱਲ ਨਹੀਂ।
ਚੜ੍ਹਾਈ ਆ।
ਆ ਤੇ ਉਹਦੇ ਸਾਰੇ ਸੱਜਣ ਮਿੱਤਰ ਇਹਦੇ ਨਾਲ ਨੇ ਸਾਰੇ।
ਵੇਖੋ, ਚੰਗਾ ਕੰਮ ਕੀਤਾ ਵਾ, ਵਧੀਆ ਕੰਮ ਕਰਦੇ ਰਹੇ ਫੀਲਡ ਦੇ ਵਿੱਚ, ਤੇ ਤਾਂ ਕਰਕੇ ਚੜ੍ਹਾਈ ਹੁੰਦੀ ਆ। ਜੇ ਆਪਾਂ ਸੱਚੀ ਨੀਤ ਨਾਲ ਸੱਚੇ ਦਿਲੋਂ ਇਹਦੇ ਤੇ ਚੜ੍ਹ ਕੇ ਰਹੇ ਆਂ ਜਾਂ ਆਪਾਂ ਦੂਜੀ ਗਾਂ ਤੇ ਚੜ੍ਹ ਕੇ ਰਹੇ ਆਂ, ਇੱਕ ਦਿਲੋਂ ਹੈ ਨਾ ਵਧੀਆ ਹੌਸਲਾ ਨਹੀਂ ਹਾਰਿਆ, ਤਾਂ ਅੱਜ ਆਪਾਂ ਨੂੰ ਆਪਣੀ ਮਿਹਨਤ ਦਾ ਮੁੱਲ ਮੁੜ ਗਿਆ, ਹੈ ਨਾ?
ਮੁੜ ਗਿਆ, ਮੁੜ ਗਿਆ।
ਤੇ ਬਾਕੀ ਓਕੇ ਆ ਕੰਮ ਕਾਰ?
ਬਿਲਕੁਲ ਵਧੀਆ।
ਘੈਂਟ ਆ?
ਹਾਂਜੀ, ਹਾਂਜੀ।
ਤੇ ਹੋਰ ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਵੀਰ ਬਾਰੇ?
ਬਸ ਭਰਾ ਤੇਰਾ ਧੰਨਵਾਦ ਹੈ ਭਰਾ।
ਧੰਨਵਾਦ।
ਧੰਨਵਾਦ ਤੇਰਾ ਭਰਾ।
ਧੰਨਵਾਦ ਉਹਦਾ ਵੀ ਕਰਨਾ।
ਬਚਾਤੀ ਆ।
ਚਲੋ ਇਹ ਵੀ ਬਚ ਗਈ ਆ, ਉਧਰੋਂ ਆਪਣੀ ਦੂਸਰੀ ਵੀ ਗੱਭਣ ਹੋ ਗਈ ਆ, ਹੈ ਨਾ? ਉਹ ਇਹਨਾਂ ਦੇ ਬ੍ਰਦਰ ਦੀ ਸੀ, ਹੈ ਨਾ?
ਹਾਂਜੀ।
ਤੇ ਇਹ ਵੀ ਗਾਵਾਂ ਸਾਰੀਆਂ ਇਹਨਾਂ ਦੀਆਂ ਆਪਣੀਆਂ ਹੀ ਨੇ, ਤੇ ਉਹ ਘਰ ਨਹੀਂ ਸੀ ਹੈਗੇ, ਤੇ ਫਿਰ ਮੈਂ ਭਾਜੀ ਹੋਣਾਂ ਨੂੰ ਲਿਆ ਵਿੱਚ, ਕਿਉਂਕਿ ਘਰ ਤੇ ਇੱਕ ਹੀ ਆ, ਜਾਨਵਰ ਵੀ ਇੱਕ ਨੇ, ਤੇ ਬਾਕੀ ਇਹਨਾਂ ਦੀ ਗਾਂ ਦੀ ਵੀ ਜ਼ਰੂਰੀ ਸੀ ਤੇ ਉਹ ਰਿਪੀਟਰ ਗਾਂ ਦੀ ਵੀ ਜ਼ਰੂਰੀ ਸੀ। ਬਾਕੀ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਧੰਨਵਾਦ ਮਹਾਰਾਜ ਤੁਹਾਡਾ।
ਜਿੰਨੀ ਕੁ ਵੀ ਗੱਲਬਾਤ ਤੁਸੀਂ ਕੀਤੀ ਆ ਜੀ। ਓਕੇ ਆ ਜੀ।
ਓਕੇ ਜੀ, ਓਕੇ।
ਚੰਗਾ ਜੀ, ਸਤਿ ਸ੍ਰੀ ਅਕਾਲ ਭਾਜੀ। ਓਕੇ।